ਚੁੱਲ੍ਹੇ ਵਿੱਚ ਜਾਵੇ ਤੇਰੇ ਪਾਪਾ ਜੀ ਅਤੇ ਤਾਇਆ ਜੀ ਦੀ ਸੇਵਾ ਸਤਿਕਾਰ। ਵਿਆਹ ਮੈਂ ਇੱਕ ਬਾਪ ਦੇ ਬੇਟੇ ਨਾਲ ਕਰਵਾਇਆ ਸੀ, ਪਰ ਇੱਥੇ ਤਾਂ ਮੈਨੂੰ ਦੋ-ਦੋ ਬੁੱਢਿਆਂ ਦੀ ਸੇਵਾ ਕਰਨੀ ਪੈ ਰਹੀ ਹੈ। ਤੇਰੇ ਪਾਪਾ ਜੀ ਕੀ ਘੱਟ ਸੀ ਜੋ ਤੇਰੇ ਤਾਇਆ ਜੀ ਪਿੰਡ ਵਿੱਚ ਆ ਕੇ ਜੰਮ ਗਏ। ਉਸਦੇ ਬੇਟਾ-ਬੇਟੀ ਹਨ, ਉਹ ਉਹਨਾਂ ਦੇ ਕੋਲ ਜਾਵੇ। ਮੈਂ ਉਹਨਾਂ ਦਾ ਕੋਈ ਠੇਕਾ ਨਹੀਂ ਲੈ ਰੱਖਿਆ। ਅਹਿਸਾਨ ਹੋਣਗੇ ਤੇਰੇ ਪਿਓ 'ਤੇ, ਮੇਰੇ 'ਤੇ ਨਹੀਂ। ਆਪਣੇ ਪਿਓ ਨੂੰ ਕਹਿ ਦੇ, ਜ਼ਿਆਦਾ ਦਾਨੀ ਬਣਨ ਦੀ ਲੋੜ ਨਹੀਂ, ਉਸਦਾ ਵੀ ਬੋਰੀਆ ਬਿਸਤਰਾ ਵੀ ਚੁੱਕ ਕੇ ਬਾਹਰ ਸੁੱਟ ਦੇਵਾਂਗੀ। ਜਲਦ ਤੋਂ ਜਲਦ ਆਪਣੇ ਤਾਇਆ ਜੀ ਨੂੰ ਇੱਥੋਂ ਵਿਦਾ ਕਰ ਦੇ, ਨਹੀਂ ਤਾਂ ਮੈਂ ਆਪਣੇ ਪੇਕੇ ਪਿੰਡ ਚਲੀ ਜਾਵਾਂਗੀ। ਸੀਮਾ ਨੇ ਆਪਣੇ ਪਤੀ ਜੱਸੀ ਨੂੰ ਕਿਹਾ। ਜੱਸੀ ਬੋਲਿਆ, ਸੱਚੀ ਤਾਇਆ ਜੀ ਨੇ ਅਹਿਸਾਨ ਤਾਂ ਪਾਪਾ ਜੀ 'ਤੇ ਕੀਤਾ ਹੈ, ਪਰ ਮੈਂ ਉਸਦਾ ਭੁਗਤਾਨ ਕਿਉਂ ਕਰਾਂ? ਮੰਨਦਾ ਹਾਂ ਕਿ ਉਹ ਕਮਾਉਂਦੇ ਸੀ, ਸਾਡੇ ਲਈ ਖਰਚ ਭੇਜਦੇ ਸੀ। ਤਾਇਆ ਜੀ ਨੇ ਆਪਣੀ ਜ਼ਮੀਨ ਸਾਨੂੰ ਘੱਟ ਮੁੱਲ ਵਿੱਚ ਦਿੱਤੀ ਤਾਂ ਕੀ ਅਹਿਸਾਨ ਕਰ ਦਿੱਤਾ? ਤੂੰ ਰੁਕ, ਮੈਂ ਹੁਣੇ ਪਿਤਾ ਜੀ ਨੂੰ ਕਹਿੰਦਾ ਹਾਂ। ਜਿਵੇਂ ਹੀ ਜੱਸੀ ਬਾਹਰ ਨਿਕਲਿਆ, ਰੋਮੀ ਬਾਬੂ ਉੱਥੇ ਹੀ ਖੜ੍ਹਾ ਸੀ। ਉਸਨੇ ਕਿਹਾ, ਬੇਟਾ, ਮੈਂ ਸਭ ਕੁਝ ਸੁਣ ਲਿਆ ਹੈ। ਕੁਝ ਕਹਿਣ ਦੀ ਲੋੜ ਨਹੀਂ। ਮੈਂ ਸਭ ਸਮਝ ਗਿਆ ਕਿ ਮੈਂ ਆਪਣੇ ਵੱਡੇ ਭਰਾ ਦੀ ਸੇਵਾ ਨਹੀਂ ਕਰ ਸਕਦਾ। ਤੁਸੀਂ ਬੇਫ਼ਿਕਰ ਰਹੋ, ਮੈਂ ਤੁਹਾਡਾ ਬੋਝ ਹਲਕਾ ਕਰ ਦੇਵਾਂਗਾ। ਇੰਨਾ ਕਹਿ ਕੇ ਉਹ ਉਦਾਸ ਮਨ ਨਾਲ ਉੱਥੋਂ ਚੱਲ ਗਿਆ। ਬਹੁਤ ਹੀ ਸੋਚ ਵਿਚਾਰ ਕਰਨ ਤੋਂ ਬਾਅਦ ਰੋਮੀ ਬਾਬੂ ਨੇ ਆਪਣੀ ਭਤੀਜੀ ਮਮਤਾ ਨੂੰ ਫੋਨ ਕੀਤਾ, ਮਮਤਾ, ਤੇਰੇ ਪਾਪਾ ਜੀ ਦੀ ਤਬੀਅਤ ਠੀਕ ਨਹੀਂ ਰਹਿੰਦੀ, ਤੁਸੀਂ ਆ ਕੇ ਮਿਲ ਜਾਓ, ਹੋ ਸਕੇ ਤਾਂ ਉਸਨੂੰ ਆਪਣੇ ਨਾਲ ਹੀ ਲੈ ਜਾਣਾ। ਮੇਰੀ ਵੀ ਹੁਣ ਉਮਰ ਹੋ ਰਹੀ ਹੈ। ਬੇਟਾ, ਘਰ ਗ੍ਰਹਿਸਤੀ ਤੇਰੇ ਭਰਾ ਅਤੇ ਭਾਬੀ ਹੀ ਸੰਭਾਲਦੇ ਹਨ। ਤੇਰੀ ਚਾਚੀ ਦੇ ਜਾਣ ਤੋਂ ਬਾਅਦ ਇਸ ਘਰ ਵਿੱਚ ਮੇਰੀ ਕਿੰਨੀ ਕੁ ਚੱਲਦੀ ਹੈ, ਇਹ ਤੂੰ ਚੰਗੀ ਤਰ੍ਹਾਂ ਸਮਝ ਸਕਦੀ। ਬਾਈ ਜੀ ਦੀ ਦੇਖਭਾਲ ਕਰਨਾ ਹੁਣ ਮੇਰੇ ਲਈ ਮੁਸ਼ਕਿਲ ਹੋ ਰਿਹਾ ਹੈ। ਹੁਣ ਤੁਸੀਂ ਆਪਣੀ ਜ਼ਿੰਮੇਵਾਰੀ ਸੰਭਾਲ ਲਵੋ ਅਤੇ ਮੈਨੂੰ ਮਾਫ਼ ਕਰੋ। ਮਮਤਾ ਨੇ ਕਿਹਾ, ਕੀ ਗੱਲ ਹੈ ਚਾਚਾ ਜੀ, ਅਜਿਹਾ ਕੀ ਹੋ ਗਿਆ? ਅਤੇ ਤੁਸੀਂ ਪਾਪਾ ਜੀ ਨੂੰ ਇੱਥੋਂ ਲੈ ਕੇ ਜਾਣ ਦੀ ਗੱਲ ਕਿਉਂ ਕਰ ਰਹੇ ਹੋ? ਤੁਸੀਂ ਜਾਣਦੇ ਹੋ ਕਿ ਪਾਪਾ ਜੀ ਦੇ ਸਾਹ ਇਸ ਪਿੰਡ ਵਿੱਚ ਹੀ ਵੱਸਦੇ ਹਨ। ਮਾਂ ਦੇ ਜਾਣ ਮਗਰੋਂ ਪਾਪਾ ਜੀ ਨੇ ਪਿੰਡ ਵਿੱਚ ਰਹਿਣ ਦਾ ਫੈਸਲਾ ਕੀਤਾ ਸੀ ਅਤੇ ਖੇਤੀਬਾੜੀ, ਘਰ ਸਭ ਕੁਝ ਅੱਜ ਤੱਕ ਤੁਸੀਂ ਹੀ ਤਾਂ ਦੇਖਦੇ ਆਏ ਹੋ ਅਤੇ ਸੁਨੀਲ ਵੀਰਾ ਕੁਝ ਵੀ ਨਹੀਂ ਜਾਣਦੇ, ਇਸ ਲਈ ਕਦੇ ਦਖ਼ਲ ਅੰਦਾਜ਼ੀ ਵੀ ਨਹੀਂ ਕੀਤੀ। ਫਿਰ ਕੀ ਗੱਲ ਹੋ ਗਈ? ਮਮਤਾ ਦੇ ਪਿਤਾ ਰਮਨ ਬਾਬੂ ਅਤੇ ਰੋਮੀ ਬਾਬੂ ਦੋਵੇਂ ਭਰਾ ਸਨ।
ਅਭੀ ਬਾਬੂ ਨੌਕਰੀ ਕਰਦੇ ਸੀ। ਦੋਵੇਂ ਬੱਚਿਆਂ ਦੇ ਵਿਆਹ ਤੋਂ ਬਾਅਦ ਉਸਦੀ ਪਤਨੀ ਦੀ ਮੌਤ ਹੋ ਗਈ ਤਾਂ ਉਹ ਬੱਚਿਆਂ ਕੋਲ ਨਾ ਰਹਿ ਕੇ ਆਪਣੇ ਪਿੰਡ ਵਾਲੇ ਘਰ ਵਿੱਚ ਰਹਿਣ ਲੱਗੇ। ਉੱਥੇ ਕਾਫ਼ੀ ਜਾਇਦਾਦ ਸੀ। ਹੁਣ ਪਿਤਾ ਦੇ ਘਰ ਖਾਣ-ਪੀਣ ਦਾ ਖ਼ਿਆਲ ਚਾਚਾ ਜੀ ਅਤੇ ਉਸਦੇ ਪਰਿਵਾਰ ਵਾਲੇ ਰੱਖਦੇ ਸਨ। ਇਸ ਲਈ ਮਮਤਾ ਅਤੇ ਸੁਸ਼ੀਲ ਕਦੇ ਵੀ ਦਖ਼ਲ-ਅੰਦਾਜ਼ੀ ਨਹੀਂ ਕਰਦੇ ਸੀ। ਖੇਤੀਬਾੜੀ ਤੋਂ ਜੋ ਆਉਂਦਾ ਸੀ, ਉਹ ਰੋਮੀ ਬਾਬੂ ਦੇ ਖਾਤੇ ਵਿੱਚ ਜਾਂਦਾ ਸੀ। ਇੱਥੋਂ ਤੱਕ ਕਿ ਰਮਨ ਬਾਬੂ ਦੇ ਕਹਿਣ 'ਤੇ 6 ਮਹੀਨੇ ਪਹਿਲਾਂ ਉਹਨਾਂ ਨੇ ਆਪਣੇ ਹਿੱਸੇ ਦੀ ਜ਼ਮੀਨ ਵੀ ਰੋਮੀ ਬਾਬੂ ਦੇ ਨਾਮ 'ਤੇ ਘੱਟ ਮੁੱਲ ਵਿੱਚ ਕਰ ਦਿੱਤੀ, ਤਾਂ ਕਿ ਉਸ ਦੀ ਦੇਖਭਾਲ ਵਿੱਚ ਉਹਨਾਂ ਦੇ ਪੈਸੇ ਖ਼ਰਚ ਨਾ ਹੋਣ। ਮਮਤਾ ਦਾ ਭਰਾ ਸੁਸ਼ੀਲ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਨੌਕਰੀ ਕਰਦਾ ਸੀ ਅਤੇ ਉਸਦੀ ਪਤਨੀ ਕੀਰਤੀ ਇੱਕ ਅਮੀਰ ਪਰਿਵਾਰ ਵਿੱਚੋਂ ਆਈ ਸੀ, ਜੋ ਆਪਣੀ ਹੀ ਦੁਨੀਆ ਵਿੱਚ ਰਹਿੰਦੀ ਸੀ। ਉਸਨੂੰ ਨਾ ਤਾਂ ਕਿਸੇ ਦੀ ਕੋਈ ਦਖ਼ਲ-ਅੰਦਾਜ਼ੀ ਪਸੰਦ ਸੀ ਅਤੇ ਉਹ ਪਰਿਵਾਰਕ ਝਮੇਲਿਆਂ ਤੋਂ ਵੀ ਦੂਰ ਰਹਿੰਦੀ ਸੀ। ਮਮਤਾ ਦਾ ਪਤੀ ਇੱਕ ਬਹੁਤ ਮਸ਼ਹੂਰ ਗ੍ਰਾਮੀਣ ਡਾਕਟਰ ਸੀ। ਇੱਕ ਘੰਟੇ ਬਾਅਦ ਮਮਤਾ ਨੇ ਸੁਸ਼ੀਲ ਨੂੰ ਫ਼ੋਨ ਕੀਤਾ ਅਤੇ ਸਾਰੀ ਗੱਲ ਦੱਸੀ। ਸੁਸ਼ੀਲ ਬੋਲਿਆ, "ਹਜੇ ਤਾਂ ਮੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ।" ਤਾਂ ਮਮਤਾ ਨੇ ਕਿਹਾ, "ਸਮਾਂ ਕੱਢਣਾ ਹੀ ਪੈਣਾ ਵੀਰੇ ਅਤੇ ਅਸੀਂ ਕੱਲ੍ਹ ਸੁਬਹ ਜਲਦੀ ਹੀ, ਕਿਉਂਕਿ ਚਾਚਾ ਜੀ ਨੇ ਜ਼ੋਰ ਦੇ ਕੇ ਆਖਿਆ ਕਿ ਆ ਕੇ ਦੇਖ ਲਓ।" ਆਖ਼ਿਰਕਾਰ ਸੁਸ਼ੀਲ ਨੂੰ ਬੜੀ ਹੀ ਮੁਸ਼ਕਿਲ ਨਾਲ ਮਨਾਉਣਾ ਪਿਆ। ਅਗਲੀ ਸਵੇਰੇ ਦੋਵੇਂ ਭੈਣ-ਭਰਾ ਜਲਦੀ ਹੀ ਘਰੋਂ ਚੱਲ ਪਏ। ਰਸਤੇ ਵਿੱਚ ਸੁਸ਼ੀਲ ਨੂੰ ਪਰੇਸ਼ਾਨ ਦੇਖ ਕੇ ਮਮਤਾ ਨੇ, "ਪਰੇਸ਼ਾਨ ਨਾ ਹੋ ਵੀਰੇ, ਇੱਕ ਵਾਰ ਉਹਨਾਂ ਨੂੰ ਡਾਕਟਰ ਨੂੰ ਦਿਖਾ ਦੇਵਾਂਗੇ ਤਾਂ ਠੀਕ ਹੋ ਜਾਣਗੇ।" ਤਾਂ ਸੁਸ਼ੀਲ ਗੁੱਸੇ ਵਿੱਚ ਬੋਲਿਆ, "ਸਭ ਸਹੀ ਤਾਂ ਜਾ ਰਿਹਾ ਸੀ, ਕੀ ਹੋ ਜਾਂਦਾ ਜੇਕਰ ਕੁਝ ਸਾਲ ਹੋਰ ਉਹ ਦੇਖਭਾਲ ਕਰ ਲੈਂਦੇ ਤਾਂ ਉਹਨਾਂ ਦਾ ਕੀ ਵਿਗੜ ਜਾਂਦਾ? ਆਪਾਂ ਆਪਣੀ ਜ਼ਮੀਨ ਕਿੰਨੇ ਘੱਟ ਮੁੱਲ 'ਤੇ ਉਹਨਾਂ ਨੂੰ ਦੇ ਦਿੱਤੀ ਸੀ, ਇਹੀ ਸੋਚ ਕੇ ਕਿ ਉਹ ਪਾਪਾ ਜੀ ਦੀ ਦੇਖਭਾਲ ਕਰਨਗੇ। ਹੁਣ ਉਹਨਾਂ ਦਾ ਆਪਣਾ ਮਤਲਬ ਨਿਕਲ ਗਿਆ ਅਤੇ ਰਿਸ਼ਤੇ ਖ਼ਤਮ।" ਮਮਤਾ ਬੋਲੀ, "ਛੱਡੋ, ਪੁਰਾਣੀਆਂ ਗੱਲਾਂ ਕਰਨ ਦਾ ਕੋਈ ਫ਼ਾਇਦਾ ਨਹੀਂ ਹੋ ਸਕਦਾ। ਸ਼ਾਇਦ ਪਾਪਾ ਜੀ ਆਪਣੇ ਆਖ਼ਰੀ ਸਮੇਂ ਵਿੱਚ ਬੱਚਿਆਂ ਦੇ ਨਾਲ ਰਹਿਣਾ ਚਾਹੁੰਦੇ ਹੋਣਗੇ।" ਸੁਸ਼ੀਲ ਹੋਰ ਵੀ ਗੁੱਸੇ ਵਿੱਚ ਬੋਲਿਆ, "ਦੀਦੀ, ਤੁਹਾਡੇ ਲਈ ਕਹਿਣਾ ਬਹੁਤ ਆਸਾਨ ਹੈ, ਪਰ ਮੇਰੇ ਲਈ ਮੁਸ਼ਕਿਲ। ਜੀਜਾ ਕੋਲ ਤਾਂ ਬਹੁਤ ਪੈਸੇ ਹਨ, ਜੇਕਰ ਅਜਿਹੀ ਨੌਬਤ ਆ ਗਈ ਤੂੰ ਪਾਪਾ ਜੀ ਨੂੰ ਆਪਣੇ ਕੋਲ ਹੀ ਰੱਖ ਲਈਂ। ਤੂੰ ਤਾਂ ਪਲਕ ਦੇ ਸੁਭਾਅ ਨੂੰ ਜਾਣਦੀ ਹੀ ਹੈਂ, ਉਸਨੇ ਤਾਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਹੈ।" ਮਮਤਾ ਨੇ ਮੁਸਕਰਾ ਕੇ ਕਿਹਾ, "ਸੁਸ਼ੀਲ, ਤੂੰ ਬੋਲ ਰਿਹਾ ਹੈਂ, ਜਦੋਂ ਪਾਪਾ ਜੀ ਦੀ ਰਿਟਾਇਰਮੈਂਟ ਤੋਂ ਪੈਸੇ ਮਿਲੇ ਸੀ ਤਾਂ ਉਹ ਸਾਨੂੰ ਅੱਧੇ ਦਿੱਤੇ ਸੀ। ਉਸ ਸਮੇਂ ਤੂੰ ਇਹ ਕਿਹਾ ਸੀ ਕਿ ਪਾਪਾ ਜੀ ਜਦ ਕੋਈ ਪਰੇਸ਼ਾਨੀ ਵਿੱਚ ਹੋਣਗੇ।
ਤਾਂ ਮੈਨੂੰ ਯਾਦ ਕਰ ਲੈਣਾ। ਹਜੇ ਹੱਥ ਥੋੜ੍ਹਾ ਤੰਗ ਚੱਲ ਰਿਹਾ ਹੈ। ਛੋਟੇ ਜਿਹੇ ਘਰ ਵਿੱਚ ਰਹਿਣਾ ਬਹੁਤ ਮੁਸ਼ਕਿਲ ਹੋ ਰਿਹਾ ਹੈ। ਇਹ ਸੁਣ ਕੇ ਮੈਂ ਵੀ ਆਪਣੇ ਹਿੱਸੇ ਦੇ ਪੈਸੇ ਤੈਨੂੰ ਦੇ ਦਿੱਤੇ ਸੀ, ਯਾਦ ਹੈ ਕਿ ਭੁੱਲ ਗਿਆ?" ਸੁਸ਼ੀਲ ਨੇ ਗੁੱਸੇ ਵਿੱਚ ਮੂੰਹ ਫੇਰ ਲਿਆ ਤਾਂ ਮਮਤਾ ਬੋਲੀ, "ਆਪਣੀ ਜ਼ਿੰਮੇਵਾਰੀ ਤੋਂ ਤੂੰ ਮੂੰਹ ਨਹੀਂ ਫੇਰ ਸਕਦਾ। ਮੈਂ ਤਾਂ ਘੱਟ ਤੋਂ ਘੱਟ ਸਾਲ ਵਿੱਚ ਇੱਕ ਵਾਰ ਪਿੰਡ ਜਾਂਦੀ ਸੀ, ਪਰ ਤੂੰ ਤਾਂ ਇੱਕ ਵਾਰ ਵੀ ਉੱਥੇ ਨਹੀਂ ਗਿਆ। ਤੂੰ ਚਿੰਤਾ ਨਾ ਕਰ, ਜੇਕਰ ਅਜਿਹੀ ਨੌਬਤ ਆਈ ਤਾਂ ਮੈਂ ਪਾਪਾ ਜੀ ਨੂੰ ਆਪਣੇ ਕੋਲ ਰੱਖ ਲਵਾਂਗੀ।" ਮਮਤਾ ਨੇ ਮਨ ਹੀ ਮਨ ਸੋਚਿਆ ਕਿ ਉਸਦੇ ਪਤੀ ਇੰਨੇ ਵੱਡੇ ਡਾਕਟਰ ਹਨ, ਦੁਨੀਆ ਦਾ ਇਲਾਜ ਕਰਦੇ ਹਨ, ਕੀ ਉਹ ਆਪਣੇ ਬੁੱਢੇ ਸਹੁਰੇ ਨੂੰ ਸਹਾਰਾ ਨਹੀਂ ਦੇ ਸਕਦੇ? ਸਫ਼ਰ ਨੂੰ ਸਹਾਰਾ ਨਹੀਂ ਦੇ ਸਕਦੇ? ਸਫ਼ਰ ਖ਼ਤਮ ਹੋਇਆ, ਉਹ ਪਿੰਡ ਪਹੁੰਚੇ। ਆਪਣੇ ਪਿਤਾ ਜੀ ਨੂੰ ਦੇਖ ਕੇ ਮਮਤਾ ਦੀਆਂ ਅੱਖਾਂ ਭਰ ਆਈਆਂ। ਹੱਟੇ-ਕੱਟੇ ਰਮਨ ਬਾਬੂ ਸੁੱਕ ਕੇ ਤੀਲਾ ਜਿਹੇ ਹੋ ਗਏ ਸਨ। ਮਮਤਾ ਨੇ ਆਪਣੇ ਪਿਤਾ ਦੇ ਗਲ ਲੱਗ ਕੇ ਕਿਹਾ ਕਿ ਪਾਪਾ ਜੀ, 6 ਮਹੀਨਿਆਂ ਵਿੱਚ ਅਜਿਹਾ ਕੀ ਹੋ ਗਿਆ ਕਿ ਤੁਹਾਡੀ ਹਾਲਤ ਇੰਨੀ ਜ਼ਿਆਦਾ ਖ਼ਰਾਬ ਹੋ ਗਈ? ਤੁਸੀਂ ਪਹਿਲਾਂ ਫ਼ੋਨ ਕਰਵਾ ਦਿੰਦੇ ਤਾਂ ਮੈਂ ਪਹਿਲਾਂ ਆ ਜਾਂਦੀ। ਪਿਤਾ ਨੇ ਥਰਥਰਾਉਂਦੀ ਆਵਾਜ਼ ਵਿੱਚ ਕਿਹਾ, "ਤੁਹਾਡਾ ਦੋਹਾਂ ਦਾ ਆਪਣਾ ਜੀਵਨ ਹੈ। ਮੈਂ ਕਿਸੇ 'ਤੇ ਬੋਝ ਨਹੀਂ ਬਣਨਾ ਚਾਹੁੰਦਾ ਅਤੇ ਫਿਰ ਵੱਡੇ ਸ਼ਹਿਰ ਵਿੱਚ ਪਰੇਸ਼ਾਨੀਆਂ ਵੀ ਵੱਧ ਹੁੰਦੀਆਂ ਹਨ। ਪਰ ਸ਼ਾਇਦ ਹੁਣ ਮੈਂ ਇਹਨਾਂ ਲਈ ਬੋਝ ਬਣ ਗਿਆ ਹਾਂ।" ਮਮਤਾ ਨੇ ਆਪਣੇ ਪਿਤਾ ਨੂੰ ਹੌਸਲਾ ਦਿੱਤਾ ਅਤੇ ਅਗਲੀ ਸਵੇਰ ਉਸਨੂੰ ਨਾਲ ਲੈ ਕੇ ਵਾਪਸ ਚਲੀ ਗਈ। ਅਗਲੇ ਦਿਨ ਮਮਤਾ ਨੇ ਆਪਣੇ ਪਤੀ ਮਨੀਸ਼ ਨੂੰ ਕਿਹਾ, "ਪਾਪਾ ਜੀ ਦੀ ਤਬੀਅਤ ਬਹੁਤ ਖ਼ਰਾਬ ਸੀ। ਤੁਸੀਂ ਇੱਥੇ ਨਹੀਂ ਸੀ ਤਾਂ ਮੈਂ ਪਿੰਡ ਜਾ ਕੇ ਉਹਨਾਂ ਨੂੰ ਨਾਲ ਲੈ ਆਈ।" ਮਨੀਸ਼ ਅਚਾਨਕ ਗੁੱਸੇ ਵਿੱਚ ਬੋਲਿਆ, "ਇੱਥੇ ਲੈ ਆਈ ਕੀ ਮਤਲਬ ਹੈ? ਤੂੰ ਮੈਨੂੰ ਇੱਕ ਵਾਰ ਵੀ ਪੁੱਛਣਾ ਜ਼ਰੂਰੀ ਨਹੀਂ ਸਮਝਿਆ? ਇੰਨਾ ਵੱਡਾ ਘਰ ਮੈਂ ਖ਼ੁਦ ਲਈ ਬਣਾਇਆ, ਕੋਈ ਬਿਰਧ ਆਸ਼ਰਮ ਨਹੀਂ ਖੋਲ੍ਹਿਆ ਹੈ। ਤੇਰੇ ਪਾਪਾ ਜੀ ਦੀ ਜ਼ਿੰਮੇਵਾਰੀ ਤੇਰੇ ਭਰਾ ਦੀ ਬਣਦੀ ਹੈ। ਜਦੋਂ ਪੈਸੇ ਲੈਣ ਦੀ ਗੱਲ ਆਈ ਸੀ ਤਾਂ ਨਾਟਕ ਕਰਕੇ ਸੁਸ਼ੀਲ ਨੇ ਸਾਰੇ ਪੈਸੇ ਲੈ ਲਏ ਸੀ ਅਤੇ ਤੂੰ ਵੀ ਦਾਨਵੀਰ ਬਣ ਕੇ ਆਪਣੇ ਸਾਰੇ ਪੈਸੇ ਉਸਨੂੰ ਦੇ ਦਿੱਤੇ ਸੀ। ਮੈਂ ਪੈਸੇ ਆਪਣੇ ਲਈ ਅਤੇ ਆਪਣੇ ਬੱਚਿਆਂ ਲਈ ਕਮਾਉਂਦਾ ਹਾਂ, ਦਾਨ ਦੇਣ ਲਈ ਨਹੀਂ।" ਮਨੀਸ਼ ਦੇ ਇਸ ਰੂਪ ਨੂੰ ਦੇਖ ਕੇ ਮਮਤਾ ਹੈਰਾਨ ਹੋ ਗਈ। ਜੋ ਇਨਸਾਨ ਅਣਜਾਣ ਲੋਕਾਂ ਦੀ ਸੇਵਾ ਅਤੇ ਇਲਾਜ ਕਰਦਾ ਹੈ, ਉਸਦੇ ਮਨ ਵਿੱਚ ਉਸਦੇ ਘਰ ਵਿੱਚ ਆਪਣੇ ਸਹੁਰੇ ਲਈ ਜਗ੍ਹਾ ਨਹੀਂ ਸੀ? ਮਨੀਸ਼ ਜ਼ੋਰ-ਜ਼ੋਰ ਦੀ ਰੌਲਾ ਪਾ ਕੇ ਬੋਲ ਰਿਹਾ ਸੀ। ਮਮਤਾ ਨੇ ਹੱਥ ਜੋੜ ਕੇ ਕਿਹਾ, "ਪਲੀਜ਼ ਹੌਲੀ ਬੋਲੋ, ਜੇਕਰ ਪਾਪਾ ਜੀ ਨੇ ਸੁਣ ਲਿਆ ਤਾਂ ਜਿਉਂਦੇ ਜੀਅ ਹੀ ਮਰ ਜਾਣਗੇ। ਆਖ਼ਿਰ ਉਹਨਾਂ ਦੀ ਵੀ ਕੋਈ ਇੱਜ਼ਤ ਹੈ।" ਮਨੀਸ਼ ਨੇ ਕਿਹਾ, "ਜੇਕਰ ਇੰਨੀ ਹੀ ਇੱਜ਼ਤ ਹੈ ਤਾਂ ਆਪਣੇ ਬੇਟੇ ਦੇ ਘਰ ਜਾ ਕੇ ਰਹੇ, ਇੱਥੇ ਕਿਉਂ ਆਏ ਹਨ? ਆਪਣੇ ਬੇਟੇ ਦੇ ਘਰ ਚਲੇ ਜਾਣ। ਤੂੰ ਖ਼ੁਦ ਕੋਈ ਕੰਮ ਨਹੀਂ ਕਰਦੀ ਅਤੇ ਮੇਰੀ ਕਮਾਈ 'ਤੇ ਰਹਿੰਦੀ ਹੈਂ। ਫੈਸਲਾ ਲੈਣ ਦਾ ਵੀ ਮੇਰਾ ਹੱਕ ਬਣਦਾ ਹੈ, ਤੇਰਾ ਨਹੀਂ।" ਇੰਨਾ ਕਹਿ ਕੇ ਮਨੀਸ਼ ਉੱਥੋਂ ਚੱਲ ਗਿਆ।
ਮਮਤਾ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਜਿਸ ਪਤੀ ਦੀ ਉਹ ਇੰਨੀ ਇੱਜ਼ਤ ਕਰਦੀ ਹੈ, ਉਹ ਲੋਕਾਂ ਦੀ ਸੇਵਾ ਕਰਦਾ ਹੈ, ਪਰ ਅੱਜ ਉਹ ਉਸ ਦੀਆਂ ਨਜ਼ਰਾਂ ਵਿੱਚੋਂ ਗਿਰ ਗਿਆ ਸੀ ਅਤੇ ਉਸ ਨੂੰ ਆਪਣੇ ਆਪ 'ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਆਖਿਰ ਉਸ ਨੇ ਆਪਣੇ ਪਤੀ ਅਤੇ ਆਪਣੇ ਭਰਾ 'ਤੇ ਇੰਨਾ ਵਿਸ਼ਵਾਸ ਕਿਉਂ ਕੀਤਾ। ਆਖਿਰ ਕਿਉਂ ਉਸ ਨੇ ਆਪਣੇ ਸਾਰੇ ਪੈਸੇ ਆਪਣੇ ਭਰਾ ਨੂੰ ਦੇ ਦਿੱਤੇ। ਬੱਚਿਆਂ ਦੇ ਜਨਮ ਦੇ ਸਮੇਂ ਮਨੀਸ਼ ਨੇ ਕਿਹਾ ਸੀ ਕਿ ਤੂੰ ਆਰਾਮ ਨਾਲ ਘਰ ਰਹਿ, ਹੁਣ ਤੇਰੀ ਸਾਰੀ ਜ਼ਿੰਮੇਵਾਰੀ ਮੈਂ ਪੂਰੀ ਕਰੂੰਗਾ। ਗਲਤੀ ਕੀਤੀ ਮੈਂ ਜੋ ਆਪਣੇ ਪਤੀ ਦੀ ਗੱਲ 'ਤੇ ਭਰੋਸਾ ਕਰ ਲਿਆ। ਮਮਤਾ ਪੂਰੀ ਰਾਤ ਇਹ ਸੋਚਦੀ ਰਹੀ ਕਿ ਆਖਿਰ ਕਿਸ ਤੋਂ ਮਦਦ ਮੰਗਾਂ। ਉਸ ਦੇ ਖਾਤੇ ਵਿੱਚ ਪੈਸੇ ਤਾਂ ਸਨ, ਪਰ ਬਿਨਾਂ ਪਤੀ ਦੀ ਇਜਾਜ਼ਤ ਤੋਂ ਉਹ ਖਰਚ ਵੀ ਨਹੀਂ ਸਕਦੀ ਸੀ। ਫਿਰ ਉਸ ਨੇ ਇਹ ਸੋਚਿਆ ਕਿ ਜੋ ਪੈਸੇ ਮੈਂ ਆਪਣੇ ਭਰਾ ਨੂੰ ਦਿੱਤੇ ਸਨ, ਉਹ ਵਾਪਸ ਮੰਗ ਲਵਾਂ। ਇਹ ਸੋਚਦੇ-ਸੋਚਦੇ ਮਮਤਾ ਨੂੰ ਸੋਫੇ ਉੱਤੇ ਬੈਠੀ ਨੂੰ ਕਦੋਂ ਨੀਂਦ ਆ ਗਈ, ਪਤਾ ਹੀ ਨਾ ਲੱਗਾ। ਅਗਲੇ ਦਿਨ ਨੌਕਰਾਂ ਦੇ ਨਾਲ ਮਿਲ ਕੇ ਮਮਤਾ ਨੇ ਨਾਸ਼ਤਾ ਤਿਆਰ ਕੀਤਾ। ਉਸਦਾ ਪਤੀ ਮਨੀਸ਼ ਨਾਸ਼ਤਾ ਕਰਕੇ ਬਿਨਾਂ ਦੱਸੇ ਚਲਾ ਗਿਆ। ਫਿਰ ਮਮਤਾ ਮੁਸਕਰਾਉਂਦੇ ਹੋਏ ਆਪਣੇ ਪਾਪਾ ਲਈ ਸਾਦਾ ਨਾਸ਼ਤਾ ਲੈ ਕੇ ਗਈ। ਉਹ ਦੇਖ ਕੇ ਹੈਰਾਨ ਹੋ ਗਈ ਕਿ ਉਸਦੇ ਪਾਪਾ ਜੀ ਆਪਣਾ ਸਮਾਨ ਇਕੱਠਾ ਕਰ ਰਹੇ ਸੀ। ਤਾਂ ਮਮਤਾ ਨੇ ਪੁੱਛਿਆ ਕਿ ਪਾਪਾ ਜੀ, ਤੁਸੀਂ ਸਮਾਨ ਕਿਉਂ ਇਕੱਠਾ ਕਰ ਰਹੇ ਹੋ? ਤੁਸੀਂ ਕੱਲ੍ਹ ਹੀ ਤਾਂ ਆਏ ਹੋ। ਤਾਂ ਉਸਦੇ ਪਿਤਾ ਜੀ ਨੇ ਮੁਸਕਰਾ ਕੇ ਕਿਹਾ, ਬੇਟਾ, ਮੇਰੀ ਵਜ੍ਹਾ ਨਾਲ ਤੂੰ ਆਪਣੀ ਘਰ ਗ੍ਰਹਿਸਤੀ ਖਰਾਬ ਨਾ ਕਰ। ਮੇਰਾ ਕੀ ਪਤਾ ਮੈਂ ਕਦੋਂ ਤੱਕ ਹਾਂ ਜਾਂ ਨਹੀਂ, ਕੋਈ ਨਹੀਂ ਜਾਣਦਾ। ਮੈਂ ਇੱਕ ਬਿਰਧ ਆਸ਼ਰਮ ਵਿੱਚ ਗੱਲ ਕੀਤੀ ਹੈ, ਉਹ ਮੈਨੂੰ ਰੱਖਣ ਲਈ ਤਿਆਰ ਹਨ। ਬਸ ਇੰਨਾ ਕਰੋ ਕਿ ਮੈਨੂੰ ਉੱਥੇ ਛੱਡ ਆਓ। ਮੈਂ ਇੱਥੋਂ ਦਾ ਰਸਤਾ ਵੀ ਨਹੀਂ ਜਾਣਦਾ। ਮਮਤਾ ਆਪਣੇ ਪਾਪਾ ਜੀ ਕੋਲ ਬੈਠ ਕੇ ਬਹੁਤ ਜ਼ਿਆਦਾ ਰੋਣ ਲੱਗੀ ਅਤੇ ਕਹਿਣ ਲੱਗੀ, ਪਾਪਾ ਜੀ, ਸਾਨੂੰ ਲੜਕੀਆਂ ਨੂੰ ਇਹ ਸਭ ਕੁਝ ਕਿਉਂ ਦੇਖਣਾ ਪੈਂਦਾ ਹੈ। ਮੈਂ ਤੁਹਾਡੇ ਨਾਲ ਨਜ਼ਰਾਂ ਨਹੀਂ ਮਿਲਾ ਪਾਵਾਂਗੀ। ਜਦੋਂ ਉੱਪਰ ਜਾਵਾਂਗੀ ਤਾਂ ਪਰਮਾਤਮਾ ਨੂੰ ਕੀ ਜਵਾਬ ਦੇਵਾਂਗੀ। ਮਮਤਾ ਕਰਦੀ ਵੀ ਕੀ, ਉਸਨੇ ਟੈਕਸੀ ਬੁਲਾਈ ਅਤੇ ਆਪਣੇ ਪਿਤਾ ਜੀ ਨੂੰ ਬਿਰਧ ਆਸ਼ਰਮ ਵਿੱਚ ਛੱਡਣ ਆਈ। ਤਾਂ ਉਸਦੇ ਪਿਤਾ ਜੀ ਨੇ ਉਸਨੂੰ ਕਿਹਾ, ਬੇਟਾ, ਮੇਰੀ ਵਜ੍ਹਾ ਨਾਲ ਪਰੇਸ਼ਾਨ ਨਾ ਹੋਣਾ। ਕਈ ਵਾਰ ਹਾਲਾਤ ਆਪਣੇ ਵੱਸ ਵਿੱਚ ਨਹੀਂ ਹੁੰਦੇ। ਇੱਥੇ ਮੇਰੇ ਵਰਗੇ ਬਹੁਤ ਲੋਕ ਹਨ, ਮੈਂ ਜਿਵੇਂ-ਤਿਵੇਂ ਕਰਕੇ ਉਹਨਾਂ ਨਾਲ ਕੱਟ ਲਵਾਂਗਾ। ਮੇਰੀ ਵਜ੍ਹਾ ਨਾਲ ਤੇਰੀਆਂ ਅੱਖਾਂ ਵਿੱਚ ਕਦੇ ਵੀ ਹੰਝੂ ਨਹੀਂ ਆਉਣੇ ਚਾਹੀਦੇ। ਇੰਨਾ ਕਹਿੰਦੇ ਹੋਏ ਮਮਤਾ ਦੇ ਪਿਤਾ ਜੀ ਚੁੱਪਚਾਪ ਲੜਖੜਾਉਂਦੇ ਕਦਮਾਂ ਨਾਲ ਕਿਸੇ ਹੋਰ ਦਾ ਸਹਾਰਾ ਲੈ ਕੇ ਆਸ਼ਰਮ ਦੇ ਅੰਦਰ ਚੱਲ ਗਏ। ਮਮਤਾ ਅੰਦਰ ਹੀ ਅੰਦਰ ਰੋ ਰਹੀ ਸੀ। ਉਸਨੂੰ ਇੰਝ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਪਿਤਾ ਨੂੰ ਆਖਰੀ ਵਾਰ ਦੇਖ ਰਹੀ ਹੋਵੇ। ਸੁਸ਼ੀਲ ਨੇ ਇੱਕ ਵਾਰ ਵੀ ਮਮਤਾ ਨੂੰ ਫੋਨ ਕਰਕੇ ਨਹੀਂ ਪੁੱਛਿਆ ਕਿ ਪਾਪਾ ਜੀ ਕਿਵੇਂ ਹਨ। ਮਮਤਾ ਚੁੱਪ-ਚਪੀਤੇ ਅੰਦਰ ਬੈਠੀ ਸਾਰਾ-ਸਾਰਾ ਦਿਨ ਰੋਂਦੀ ਰਹਿੰਦੀ, ਨਾ ਹੀ ਕਿਸੇ ਨਾਲ ਗੱਲ ਕਰਦੀ। ਪਰ ਇਸ ਸਭ ਨਾਲ ਉਸ ਦੇ ਪਤੀ ਮਨੀਸ਼ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮਮਤਾ ਬਿਰਧ ਆਸ਼ਰਮ ਵਿੱਚ ਫੋਨ ਕਰਨ ਦੀ ਹਿੰਮਤ ਨਹੀਂ ਕਰ ਪਾ ਰਹੀ ਸੀ। ਉਹ ਅੰਦਰੋਂ ਅੰਦਰ ਆਪਣੇ ਆਪ ਨੂੰ ਬਹੁਤ ਗਿਲਟੀ ਮਹਿਸੂਸ ਕਰ ਰਹੀ ਸੀ। ਇੱਕ ਧੀ ਇੰਨਾ ਮਜਬੂਰ ਹੋ ਜਾਂਦੀ ਹੈ ਕਿ ਉਹ ਆਪਣੇ ਮਾਤਾ ਪਿਤਾ ਨੂੰ ਸਹਾਰਾ ਵੀ ਨਹੀਂ ਦੇ ਸਕਦੀ। ਜੋ ਪਤੀ ਅੱਜ ਪਿਤਾ ਦੇ ਲਈ ਨਹੀਂ ਹੈ, ਕੀ ਪਤਾ ਉਹ ਕੱਲ੍ਹ ਨੂੰ ਆਪਣੀ ਪਤਨੀ ਦੇ ਸਨਮਾਨ ਲਈ ਕੁਝ ਕਰ ਸਕੇ ਜਾਂ ਨਹੀਂ। ਇਹ ਸੋਚ ਕੇ ਮਮਤਾ ਬਹੁਤ ਪਰੇਸ਼ਾਨ ਹੋ ਜਾਂਦੀ ਹੈ। ਚੌਥੇ ਦਿਨ ਤਕਰੀਬਨ 11 ਵਜੇ ਦੇ ਕਰੀਬ ਬਿਰਧ ਆਸ਼ਰਮ ਵਿੱਚੋਂ ਫੋਨ ਆਇਆ ਕਿ ਰਮਨ ਬਾਬੂ ਇਸ ਦੁਨੀਆ ਵਿੱਚ ਨਹੀਂ ਰਹੇ। ਮਮਤਾ ਨੂੰ ਉਸ ਗੱਲ 'ਤੇ ਯਕੀਨ ਨਹੀਂ ਹੋ ਰਿਹਾ ਸੀ। ਉਸਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਹੁਣ ਉਹ ਕੀ ਕਰੇ। ਫਿਰ ਉਸਨੇ ਸੋਚਿਆ ਕਿ ਉਸਦਾ ਪਤੀ ਮਨੀਸ਼ ਰਾਤ ਤੋਂ ਪਹਿਲਾਂ ਘਰ ਨਹੀਂ ਆਵੇਗਾ ਅਤੇ ਬੱਚੇ ਵੀ ਦੁਪਹਿਰ ਤੋਂ ਬਾਅਦ ਆਉਣਗੇ, ਤਾਂ ਉਹ ਆਪਣੇ ਨੌਕਰਾਂ ਨੂੰ ਦੱਸ ਕੇ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਬਿਰਧ ਆਸ਼ਰਮ ਵਿੱਚ ਚੱਲ ਪਈ। ਰਸਤੇ ਵਿੱਚ ਮਮਤਾ ਦੇ ਹੰਝੂ ਰੁਕ ਨਹੀਂ ਰਹੇ ਸਨ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਕਾਸ਼ ਸੁਸ਼ੀਲ ਵੀਰੇ ਨੇ ਪਾਪਾ ਜੀ ਨੂੰ ਕੁਝ ਦਿਨਾਂ ਲਈ ਆਪਣੇ ਕੋਲ ਰੱਖ ਲਿਆ ਹੁੰਦਾ ਤਾਂ ਅੱਜ ਉਹਨਾਂ ਦੀ ਮੌਤ ਨਾ ਹੁੰਦੀ। ਕਾਸ਼ ਮਨੀਸ਼ ਨੇ ਪਾਪਾ ਜੀ ਨੂੰ ਮਰੀਜ਼ ਸਮਝ ਕੇ ਆਪਣੇ ਘਰ ਵਿੱਚ ਸਹਾਰਾ ਦੇ ਦਿੱਤਾ ਹੁੰਦਾ ਤਾਂ ਉਸਦਾ ਪੈਸਾ ਘੱਟ ਨਹੀਂ ਜਾਂਦਾ ਅਤੇ ਅੱਜ ਮੈਂ ਅਨਾਥ ਨਾ ਹੁੰਦੀ। ਜਿਵੇਂ ਹੀ ਮਮਤਾ ਉੱਥੇ ਪਹੁੰਚੀ ਤਾਂ ਬਿਰਧ ਆਸ਼ਰਮ ਦੇ ਮੈਨੇਜਰ ਨੇ ਕਿਹਾ ਕਿ ਉਸਦੀ ਲਿਸਟ ਵਿੱਚ ਤਾਂ ਬੇਟਾ, ਬਹੂ, ਬੇਟੀ, ਦਾਮਾਦ ਸਭ ਸ਼ਾਮਿਲ ਹਨ, ਫਿਰ ਤੁਸੀਂ ਇਕੱਲੇ ਹੀ ਕਿਉਂ ਆਏ ਹੋ? ਇਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਤਾਂ ਮਮਤਾ ਨੇ ਕਿਹਾ ਕਿ ਆਤਮਾ ਨੂੰ ਸ਼ਾਂਤੀ ਤਾਂ ਕੁਝ ਦਿਨ ਪਹਿਲਾਂ ਹੀ ਮਿਲ ਗਈ ਸੀ, ਜਦੋਂ ਉਸਨੂੰ ਸਮਝ ਆ ਗਿਆ ਸੀ ਕਿ ਰਿਸ਼ਤੇ ਸਿਰਫ ਮਤਲਬ ਦੇ ਹੁੰਦੇ ਹਨ, ਜਾਂਦੇ ਸਮੇਂ ਕੋਈ ਆਪਣਾ ਨਹੀਂ ਹੁੰਦਾ ਹੈ। ਮੈਂ ਪਰਮਾਤਮਾ ਨੂੰ ਇੰਨੀ ਬੇਨਤੀ ਜ਼ਰੂਰ ਕਰਾਂਗੀ ਕਿ ਉਹਨਾਂ ਵਰਗੇ ਬੱਚੇ ਪਰਮਾਤਮਾ ਕਿਸੇ ਨੂੰ ਨਾ ਦੇਵੇ। ਮੈਂ ਉਹਨਾਂ ਦੀ ਬੇਟੀ ਹਾਂ ਅਤੇ ਹੋਰ ਉਹਨਾਂ ਦਾ ਕੋਈ ਵੀ ਨਹੀਂ ਹੈ। ਜੋ ਵੀ ਕਰਨਾ ਹੈ ਮੈਨੂੰ ਕਹੋ, ਮੈਂ ਕਰਾਂਗੀ ਸਭ।
ਤਾਂ ਮੈਨੇਜਰ ਨੇ ਇੱਕ ਲਿਫ਼ਾਫ਼ਾ ਦਿੱਤਾ, ਜਿਸ ਵਿੱਚ ਉਸ ਨੇ ਲਿਖਿਆ ਸੀ, "ਬੇਟੀ, ਜਦੋਂ ਤੱਕ ਇਸ ਦੁਨੀਆ ਵਿੱਚ ਅਸੀਂ ਆਪਣੇ ਬਲ 'ਤੇ ਹਾਂ, ਉਦੋਂ ਤੱਕ ਹੀ ਤੁਹਾਨੂੰ ਕੋਈ ਪੁੱਛਦਾ ਹੈ। ਮੈਂ ਚਾਹੁੰਦਾ ਹਾਂ ਇੱਕ ਵਾਰ ਤੂੰ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾ। ਜਦੋਂ ਮੈਂ ਜਿਉਂਦੇ ਜੀ ਮੈਂ ਆਪਣੀ ਬੇਟੀ ਨੂੰ ਇੱਜ਼ਤ ਨਾਲ ਜਿਉਣਾ ਸਿਖਾਇਆ ਹੈ, ਤਾਂ ਮਰਨ ਤੋਂ ਬਾਅਦ ਮੈਂ ਤੈਨੂੰ ਕਿਸੇ ਦੇ ਭਰੋਸੇ ਕਿਵੇਂ ਛੱਡ ਸਕਦਾ ਹਾਂ। ਮੇਰੇ ਬਚੇ ਹੋਏ ਪੈਸੇ ਅਤੇ ਪਿੰਡ ਵਾਲਾ ਘਰ ਵੇਚ ਕੇ ਤੂੰ ਆਪਣੇ ਲਈ ਕੁਝ ਕਰ, ਤਾਂ ਕਿ ਆਪਣੇ ਫੈਸਲੇ ਤੂੰ ਖੁਦ ਲੈ ਸਕੇਂ। ਇਸ ਜਾਇਦਾਦ ਵਿੱਚ ਤੇਰੇ ਭਰਾ ਦਾ ਕੋਈ ਹਿੱਸਾ ਨਹੀਂ ਹੋਵੇਗਾ। ਸਦਾ ਖੁਸ਼ ਰਹਿ ਮੇਰੀ ਬੱਚੀ।" ਪਿਤਾ ਦੇ ਇਹ ਕਹੇ ਸ਼ਬਦ ਨੇ ਹੁਣ ਮਮਤਾ ਦੇ ਅੰਦਰ ਹੌਸਲਾ ਭਰ ਦਿੱਤਾ। ਆਪਣੇ ਭਰਾ ਸੁਸ਼ੀਲ ਅਤੇ ਪਤੀ ਮਨੀਸ਼ ਨੂੰ ਪਿਤਾ ਦੀ ਮੌਤ ਦੀ ਖ਼ਬਰ ਤਾਂ ਦਿੱਤੀ, ਪਰ ਪਿਤਾ ਦਾ ਅੰਤਿਮ ਸੰਸਕਾਰ ਉਸਨੇ ਖੁਦ ਹੀ ਕੀਤਾ ਅਤੇ ਸੁਸ਼ੀਲ ਨੂੰ ਇਸ ਸਭ ਤੋਂ ਬੇਦਖ਼ਲ ਕਰ ਦਿੱਤਾ, ਕਿਉਂਕਿ ਉਸਨੇ ਪਿਤਾ ਦੇ ਅੰਤਿਮ ਸੰਸਕਾਰ 'ਤੇ ਆਉਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਕੁਝ ਸਮੇਂ ਬਾਅਦ ਉਸਨੇ ਆਪਣੇ ਪਿਤਾ ਦੀ ਅੰਤਿਮ ਇੱਛਾ ਇਸ ਤਰ੍ਹਾਂ ਪੂਰੀ ਕੀਤੀ ਕਿ ਉਸਨੇ ਪਿੰਡ ਵਾਲਾ ਘਰ ਚੰਗੇ ਮੁੱਲ ਵਿੱਚ ਵੇਚ ਦਿੱਤਾ। ਫਿਰ ਸ਼ਹਿਰ ਵਿੱਚ ਉਸਨੇ ਆਪਣੇ ਲਈ ਛੋਟਾ ਜਿਹਾ ਘਰ ਖਰੀਦਿਆ ਅਤੇ ਆਪਣੇ ਪਤੀ ਮਨੀਸ਼ ਨੂੰ ਤਲਾਕ ਦੇ ਦਿੱਤਾ। ਜਦੋਂ ਮਨੀਸ਼ ਨੇ ਉਸ ਤੋਂ ਮਾਫ਼ੀ ਮੰਗੀ ਤਾਂ ਮਮਤਾ ਨੇ ਕਿਹਾ ਕਿ ਮੇਰੇ ਪਾਪਾ, ਮੈਨੂੰ ਵਾਪਸ ਮੋੜ ਕੇ ਲਿਆ ਦਿਓ, ਮੈਂ ਤੁਹਾਨੂੰ ਮਾਫ਼ ਕਰ ਦੇਵਾਂਗੀ। ਆਪਣੇ ਭਰਾ ਸੁਸ਼ੀਲ ਨਾਲੋਂ ਵੀ ਉਸਨੇ ਸਾਰੇ ਰਿਸ਼ਤੇ ਤੋੜ ਲਏ। ਮਮਤਾ ਆਪਣੇ ਬੱਚਿਆਂ ਦੇ ਨਾਲ ਰਹਿਣ ਲੱਗੀ ਅਤੇ ਆਪਣਾ ਖੁਦ ਦਾ ਕੰਮ ਸ਼ੁਰੂ ਕਰ ਲਿਆ। ਹੁਣ ਉਹ ਇੱਕ ਆਤਮ ਨਿਰਭਰ ਨਾਰੀ ਸੀ, ਜਿਸ ਨੂੰ ਕਿਸੇ ਵੀ ਮਰਦ ਦੇ ਸਹਾਰੇ ਦੀ ਜ਼ਰੂਰਤ ਨਹੀਂ ਸੀ। ਫਿਰ ਕੁਝ ਦਿਨਾਂ ਬਾਅਦ ਮਮਤਾ ਦਾ ਭਰਾ ਸੁਸ਼ੀਲ ਗਿੜਗਿੜਾਉਂਦੇ ਹੋਏ ਉਸ ਕੋਲ ਆਇਆ। ਮਮਤਾ ਤੋਂ ਮਦਦ ਦੀ ਗੁਹਾਰ ਲਗਾਉਣ ਲੱਗਾ ਅਤੇ ਕਿਹਾ ਕਿ ਮੈਂ ਬਰਬਾਦ ਹੋ ਗਿਆ, ਪਰ ਮਮਤਾ ਨੇ ਆਪਣੇ ਭਰਾ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ। ਤਾਂ ਦੋਵੇਂ ਪਤੀ ਪਤਨੀ ਉੱਥੋਂ ਮੂੰਹ ਲਟਕਾ ਕੇ ਚਲੇ ਗਏ। ਦੋਸਤੋ, ਅਜਿਹਾ ਕਿਉਂ ਹੁੰਦਾ ਹੈ ਕਿ ਹਮੇਸ਼ਾ ਬੇਟੀ ਅਤੇ ਪਤਨੀ ਨੂੰ ਹੀ ਇਮਤਿਹਾਨ ਦੇਣਾ ਪੈਂਦਾ ਹੈ? ਕੀ ਵਿਦਾ ਹੋਣ ਤੋਂ ਬਾਅਦ ਇੱਕ ਬੇਟੀ ਆਪਣੇ ਪਿਤਾ ਦੇ ਲਈ ਕੁਝ ਵੀ ਨਹੀਂ ਕਰ ਸਕਦੀ? ਕੀ ਲੜਕੀ ਵਿਆਹ ਤੋਂ ਬਾਅਦ ਜਿੱਥੇ ਉਹ ਆਪਣੇ ਸੱਸ ਸਹੁਰੇ ਦੇ ਪੂਰੇ ਪਰਿਵਾਰ ਦੀ ਦੇਖਭਾਲ ਕਰਦੀ ਹੈ, ਉੱਥੇ ਉਹ ਆਪਣੇ ਪਿਤਾ ਦੀ ਦੇਖਭਾਲ ਕਿਉਂ ਨਹੀਂ ਕਰ ਸਕਦੀ? ਇਸ ਲਈ ਸਾਨੂੰ ਲੜਕੀਆਂ ਨੂੰ ਆਤਮ ਨਿਰਭਰ ਬਣਨਾ ਪਵੇਗਾ, ਤਾਂ ਜੋ ਆਪਣੇ ਲਈ ਅਤੇ ਆਪਣੇ ਮਾਤਾ ਪਿਤਾ ਲਈ ਛੋਟੇ ਛੋਟੇ ਫੈਸਲੇ ਤਾਂ ਆਪਾਂ ਖੁਦ ਲੈ ਸਕੀਏ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਿੱਖਿਆਦਾਇਕ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।